ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤਾਂ ਕੱਲ 14 ਦਸੰਬਰ ਨੂੰ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ ਨੇ ਤੇ ਮੇਰੇ ਨਾਲ ਇਸ ਵੇਲੇ ਤਹਿਸੀਲਦਾਰ ਹੈਗੇ ਨੇ, ਗੱਲਬਾਤ ਕਰਦੇ ਕਿ ਕੀ ਕੀ ਪ੍ਰੋਗਰਾਮ ਜਿਹੜੇ ਹੈਗੇ ਨੇ, ਕਿਸ ਤਰ੍ਹਾਂ ਦਾ ਉਹਨਾਂ ਦੇ ਵੱਲੋਂ ਜਿਹੜਾ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ। ਸਰ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਦੈਨਿਕ
ਗੱਲ ਜੀ, ਮੈਂ ARO Jalandhar West. Election ਬਹੁਤ ਸਮੂਥਲੀ ਚੱਲ ਰਿਹਾ ਇੱਥੇ। ਸਾਡੇ ਕੋਲ ਜਲੰਧਰ ਵੈਸਟ 'ਚ 4 ਜ਼ੋਨ ਆਪਣੇ ਜ਼ਿਲ੍ਹਾ ਪਰਿਸ਼ਦ ਦੇ ਨੇ, 19 ਆਪਣੇ ਕੋਲ ਪੰਚਾਇਤ ਸਮਿਤੀ ਦੇ ਨੇ ਤੇ ਅੱਜ ਅਸੀਂ ਬੇਸਿਕਲੀ ਪੋਲਿੰਗ ਦਾ ਫਾਈਨਲ ਪ੍ਰੋਸੈਸ 'ਚ ਆ ਗਏ ਹਾਂ, ਜਿਹਦੇ ਵਿੱਚ ਅਸੀਂ ਪਾਰਟੀਆਂ ਨੂੰ ਇਲੈਕਸ਼ਨ ਵਾਸਤੇ ਤੋਰ ਰਹੇ ਹਾਂ, ਜਿਹਦੇ ਵਿੱਚ ਸਾਡੇ ਕੋਲ 116 ਬੂਥ ਨੇ ਟੋਟਲ। 151 ਪਾਰਟੀਆਂ ਨੂੰ ਅਸੀਂ ਅੱਜ ਇੱਥੋਂ ਤੋਰ ਦਾਂਗੇ।
ਕੀ ਕੀ ਪ੍ਰਬੰਧ ਹੈਗੇ ਨੇ, ਜਿੱਦਾਂ ਉੱਥੇ ਜਿਹੜੇ ਤੁਹਾਡੇ ਵੱਲੋਂ ਮੈਂਬਰ ਜਿਹੜੇ ਤੋਰੇ ਜਾ ਰਹੇ ਨੇ ਜਾਂ ਸਮਾਨ ਦੇ ਕੇ ਜਿਹੜੇ ਜਾ ਰਹੇ, ਉਹਨਾਂ ਵਾਸਤੇ ਰਹਿਣ ਨੂੰ, ਖਾਣ ਪੀਣ ਦਾ ਕੀ ਕੀ ਪ੍ਰਬੰਧ ਹੈਗੇ ਨੇ?
ਬੇਸਿਕਲੀ ਬੇਸਿਕ ਨੈਸੈਸਿਟੀਜ਼ ਉੱਥੇ ਜਿਹੜੇ ਆਪਣੇ ਪਾਣੀ ਦਾ ਹੁੰਦਾ ਜਾਂ ਬਿਜਲੀ ਦਾ ਹੈਗਾ ਹੈ, ਉੱਥੇ ਰਹਿਣ ਵਾਸਤੇ ਜੋ ਵੀ ਅਰੇਂਜਮੈਂਟ ਬੇਸਿਕ ਹੁੰਦੇ ਨੇ ਉਹ ਹੋ ਚੁੱਕੇ ਨੇ, ਸਾਡੇ ਵੱਲੋਂ ਵੈਰੀਫਾਈ ਵੀ ਅਸੀਂ ਕਰ ਲਏ ਨੇ ਤੇ ਬਾਕੀ ਕੋਈ ਐਕਸਟਰਾ ਕੁਝ ਸਾਨੂੰ ਮੌਕੇ 'ਤੇ ਪਤਾ ਲੱਗਦਾ, ਉਹ ਵੀ ਅਰੇਂਜਮੈਂਟ ਅਸੀਂ ਕਰ ਲਾਂਗੇ ਉੱਥੇ।
ਜਿਹੜੇ ਜਿਨ੍ਹਾਂ ਨੇ ਵੋਟ ਪਾਉਣ ਆਉਣੀ ਹੈ, ਉਹਨਾਂ ਵਾਸਤੇ ਕੋਈ ਖਾਸ ਪ੍ਰਬੰਧ ਕੀਤਾ ਹੋਵੇ?
ਵੋਟ ਪਾਉਣ ਵਾਸਤੇ ਬੇਸਿਕਲੀ ਟਾਈਮ ਸਾਡੇ ਕੋਲ ਇਨਫ ਹੈਗਾ, 8 ਤੋਂ 4 ਵਜੇ ਤੱਕ ਅਸੀਂ VOTING ਕਰਵਾਉਣੀ ਹੈ ਤੇ ਅਸੀਂ ਬੇਸਿਕਲੀ ਪਬਲਿਕ ਨੂੰ ਹੀ ਹਦਾਇਤ ਕਰਾਂਗੇ ਕਿ ਜੇ ਜਲਦੀ ਆ ਕੇ ਵੋਟ ਪਾ ਦੇਣਗੇ ਵੀ ਉਹ ਐਂਡ ਦੇ ਵਿੱਚ ਹੈਫਾਜ਼ਾਰਡ ਨਾ ਹੋ ਜਾਵੇ ਇਲੈਕਸ਼ਨ, ਇਸ ਕਰਕੇ ਉਹਨਾਂ ਵਾਸਤੇ ਵੀ ਓਕੇ ਹੋਏਗਾ। ਵੈਸੇ ਬੂਥ ਹੀ ਇੰਨੇ ਨੇ, ਮੈਨੂੰ ਨਹੀਂ ਲੱਗਦਾ ਕੋਈ ਇਸ਼ੂ ਹੋਏਗਾ।
ਕੋਈ ਸੈਂਸਿਟਿਵ ਬੂਥ?
ਸੈਂਸਿਟਿਵ ਬੂਥ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ ਕੁਝ ਬੂਥਾਂ ਦੀ, ਉਹਦੇ ਤੇ ਪੁਲਿਸ ਅਰੇਂਜਮੈਂਟ ਹੈਗੀ ਹੈ, ਇਹਦਾ ਕੋਈ ਇਸ਼ੂ ਨਹੀਂ ਆਏਗਾ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ।
ਜੀ।
ਤਾਂ ਬਿਲਕੁਲ ਇਸ ਵੇਲੇ APR ਵੱਲੋਂ ਜਿਹੜੇ ਮੈਂਬਰ ਸਾਹਿਬਾਨ ਹੈਗੇ ਨੇ ਉਹ ਸਮਾਨ ਲੈ ਕੇ ਇੱਥੋਂ ਭੇਜੇ ਜਾ ਰਹੇ ਨੇ ਔਰ ਆਪਣੇ ਆਪਣੇ ਬੂਥਾਂ ਦੇ ਉੱਤੇ ਜਾ ਕੇ ਉਹ ਤੈਨਾਤੀ ਕਰਨਗੇ ਔਰ ਕੱਲ੍ਹ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਵੋਟ ਕਾਸਟ ਕਰਨੀ ਹੈ। ਲੋਕਾਂ ਨੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨਾ ਹੈ। ਤਾਂ ਤੇ 17 ਤਰੀਕ ਨੂੰ ਇਹ ਵੋਟਾਂ ਜਿਹੜੀਆਂ ਕੱਲ੍ਹ ਪੈਣ ਜਾ ਰਹੀਆਂ ਨੇ, 17 ਤਰੀਕ ਨੂੰ ਉਹਨਾਂ ਵੋਟਾਂ ਦੀ ਗਿਣਤੀ ਹੋਣੀ ਹੈ। ਤਾਂ 17 ਤਰੀਕ ਨੂੰ ਪਤਾ ਲੱਗੇਗਾ ਕਿ ਕੱਲ੍ਹ ਕਿਹੜੇ ਕਿਹੜੇ ਲੋਕਾਂ ਨੇ ਕਿਹੜੇ ਕੈਂਡੀਡੇਟਸ ਨੂੰ ਵੋਟ ਪਾਈਆਂ ਨੇ ਔਰ 17 ਤਰੀਕ ਨੂੰ ਜਿਹੜੇ ਰਿਜ਼ਲਟ ਹੈਗੇ ਨੇ ਉਹ ਸਾਹਮਣੇ ਆ ਜਾਣੇ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤਾਂ ਕੱਲ 14 ਦਸੰਬਰ ਨੂੰ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ ਨੇ ਤੇ ਮੇਰੇ ਨਾਲ ਇਸ ਵੇਲੇ ਤਹਿਸੀਲਦਾਰ ਹੈਗੇ ਨੇ, ਗੱਲਬਾਤ ਕਰਦੇ ਕਿ ਕੀ ਕੀ ਪ੍ਰੋਗਰਾਮ ਜਿਹੜੇ ਹੈਗੇ ਨੇ, ਕਿਸ ਤਰ੍ਹਾਂ ਦਾ ਉਹਨਾਂ ਦੇ ਵੱਲੋਂ ਜਿਹੜਾ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ। ਸਰ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਦੈਨਿਕ
ਅਕਾਲ ਜੀ, ਮੈਂ ARO Jalandhar West. Election ਬਹੁਤ ਸਮੂਥਲੀ ਚੱਲ ਰਿਹਾ ਇੱਥੇ। ਸਾਡੇ ਕੋਲ ਜਲੰਧਰ ਵੈਸਟ 'ਚ 4 ਜ਼ੋਨ ਆਪਣੇ ਜ਼ਿਲ੍ਹਾ ਪਰਿਸ਼ਦ ਦੇ ਨੇ, 19 ਆਪਣੇ ਕੋਲ ਪੰਚਾਇਤ ਸਮਿਤੀ ਦੇ ਨੇ ਤੇ ਅੱਜ ਅਸੀਂ ਬੇਸਿਕਲੀ ਪੋਲਿੰਗ ਦਾ ਫਾਈਨਲ ਪ੍ਰੋਸੈਸ 'ਚ ਆ ਗਏ ਹਾਂ, ਜਿਹਦੇ ਵਿੱਚ ਅਸੀਂ ਪਾਰਟੀਆਂ ਨੂੰ ਇਲੈਕਸ਼ਨ ਵਾਸਤੇ ਤੋਰ ਰਹੇ ਹਾਂ, ਜਿਹਦੇ ਵਿੱਚ ਸਾਡੇ ਕੋਲ 116 ਬੂਥ ਨੇ ਟੋਟਲ। 151 ਪਾਰਟੀਆਂ ਨੂੰ ਅਸੀਂ ਅੱਜ ਇੱਥੋਂ ਤੋਰ ਦਾਂਗੇ।
ਕੀ ਕੀ ਪ੍ਰਬੰਧ ਹੈਗੇ ਨੇ, ਜਿੱਦਾਂ ਉੱਥੇ ਜਿਹੜੇ ਤੁਹਾਡੇ ਵੱਲੋਂ ਮੈਂਬਰ ਜਿਹੜੇ ਤੋਰੇ ਜਾ ਰਹੇ ਨੇ ਜਾਂ ਸਮਾਨ ਦੇ ਕੇ ਜਿਹੜੇ ਜਾ ਰਹੇ, ਉਹਨਾਂ ਵਾਸਤੇ ਰਹਿਣ ਨੂੰ, ਖਾਣ ਪੀਣ ਦਾ ਕੀ ਕੀ ਪ੍ਰਬੰਧ ਹੈਗੇ ਨੇ?
ਬੇਸਿਕਲੀ ਬੇਸਿਕ ਨੈਸੈਸਿਟੀਜ਼ ਉੱਥੇ ਜਿਹੜੇ ਆਪਣੇ ਪਾਣੀ ਦਾ ਹੁੰਦਾ ਜਾਂ ਬਿਜਲੀ ਦਾ ਹੈਗਾ ਹੈ, ਉੱਥੇ ਰਹਿਣ ਵਾਸਤੇ ਜੋ ਵੀ ਅਰੇਂਜਮੈਂਟ ਬੇਸਿਕ ਹੁੰਦੇ ਨੇ ਉਹ ਹੋ ਚੁੱਕੇ ਨੇ, ਸਾਡੇ ਵੱਲੋਂ ਵੈਰੀਫਾਈ ਵੀ ਅਸੀਂ ਕਰ ਲਏ ਨੇ ਤੇ ਬਾਕੀ ਕੋਈ ਐਕਸਟਰਾ ਕੁਝ ਸਾਨੂੰ ਮੌਕੇ 'ਤੇ ਪਤਾ ਲੱਗਦਾ, ਉਹ ਵੀ ਅਰੇਂਜਮੈਂਟ ਅਸੀਂ ਕਰ ਲਾਂਗੇ ਉੱਥੇ।
ਜਿਹੜੇ ਜਿਨ੍ਹਾਂ ਨੇ ਵੋਟ ਪਾਉਣ ਆਉਣੀ ਹੈ, ਉਹਨਾਂ ਵਾਸਤੇ ਕੋਈ ਖਾਸ ਪ੍ਰਬੰਧ ਕੀਤਾ ਹੋਵੇ?
ਵੋਟ ਪਾਉਣ ਵਾਸਤੇ ਬੇਸਿਕਲੀ ਟਾਈਮ ਸਾਡੇ ਕੋਲ ਇਨਫ ਹੈਗਾ, 8 ਤੋਂ 4 ਵਜੇ ਤੱਕ ਅਸੀਂ VOTING ਕਰਵਾਉਣੀ ਹੈ ਤੇ ਅਸੀਂ ਬੇਸਿਕਲੀ ਪਬਲਿਕ ਨੂੰ ਹੀ ਹਦਾਇਤ ਕਰਾਂਗੇ ਕਿ ਜੇ ਜਲਦੀ ਆ ਕੇ ਵੋਟ ਪਾ ਦੇਣਗੇ ਵੀ ਉਹ ਐਂਡ ਦੇ ਵਿੱਚ ਹੈਫਾਜ਼ਾਰਡ ਨਾ ਹੋ ਜਾਵੇ ਇਲੈਕਸ਼ਨ, ਇਸ ਕਰਕੇ ਉਹਨਾਂ ਵਾਸਤੇ ਵੀ ਓਕੇ ਹੋਏਗਾ। ਵੈਸੇ ਬੂਥ ਹੀ ਇੰਨੇ ਨੇ, ਮੈਨੂੰ ਨਹੀਂ ਲੱਗਦਾ ਕੋਈ ਇਸ਼ੂ ਹੋਏਗਾ।
ਕੋਈ ਸੈਂਸਿਟਿਵ ਬੂਥ?
ਸੈਂਸਿਟਿਵ ਬੂਥ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ ਕੁਝ ਬੂਥਾਂ ਦੀ, ਉਹਦੇ 'ਤੇ ਪੁਲਿਸ ਅਰੇਂਜਮੈਂਟ ਹੈਗੀ ਹੈ, ਇਹਦਾ ਕੋਈ ਇਸ਼ੂ ਨਹੀਂ ਆਏਗਾ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ।
ਜੀ।
ਤਾਂ ਬਿਲਕੁਲ ਇਸ ਵੇਲੇ APR ਵੱਲੋਂ ਜਿਹੜੇ ਮੈਂਬਰ ਸਾਹਿਬਾਨ ਹੈਗੇ ਨੇ ਉਹ ਸਮਾਨ ਲੈ ਕੇ ਇੱਥੋਂ ਭੇਜੇ ਜਾ ਰਹੇ ਨੇ ਔਰ ਆਪਣੇ ਆਪਣੇ ਬੂਥਾਂ ਦੇ ਉੱਤੇ ਜਾ ਕੇ ਉਹ ਤੈਨਾਤੀ ਕਰਨਗੇ ਔਰ ਕੱਲ੍ਹ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਵੋਟ ਕਾਸਟ ਕਰਨੀ ਹੈ। ਲੋਕਾਂ ਨੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨਾ ਹੈ। ਤਾਂ ਤੇ 17 ਤਰੀਕ ਨੂੰ ਇਹ ਵੋਟਾਂ ਜਿਹੜੀਆਂ ਕੱਲ੍ਹ ਪੈਣ ਜਾ ਰਹੀਆਂ ਨੇ, 17 ਤਰੀਕ ਨੂੰ ਉਹਨਾਂ ਵੋਟਾਂ ਦੀ ਗਿਣਤੀ ਹੋਣੀ ਹੈ। ਤਾਂ 17 ਤਰੀਕ ਨੂੰ ਪਤਾ ਲੱਗੇਗਾ ਕਿ ਕੱਲ੍ਹ ਕਿਹੜੇ ਕਿਹੜੇ ਲੋਕਾਂ ਨੇ ਕਿਹੜੇ ਕੈਂਡੀਡੇਟਸ ਨੂੰ ਵੋਟ ਪਾਈਆਂ ਨੇ ਔਰ 17 ਤਰੀਕ ਨੂੰ ਜਿਹੜੇ ਰਿਜ਼ਲਟ ਹੈਗੇ ਨੇ ਉਹ ਸਾਹਮਣੇ ਆ ਜਾਣੇ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤਾਂ ਕੱਲ 14 ਦਸੰਬਰ ਨੂੰ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ ਨੇ ਤੇ ਮੇਰੇ ਨਾਲ ਇਸ ਵੇਲੇ ਤਹਿਸੀਲਦਾਰ ਹੈਗੇ ਨੇ, ਗੱਲਬਾਤ ਕਰਦੇ ਕਿ ਕੀ ਕੀ ਪ੍ਰੋਗਰਾਮ ਜਿਹੜੇ ਹੈਗੇ ਨੇ, ਕਿਸ ਤਰ੍ਹਾਂ ਦਾ ਉਹਨਾਂ ਦੇ ਵੱਲੋਂ ਜਿਹੜਾ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ। ਸਰ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਦੈਨਿਕ
ਅਕਾਲ ਜੀ, ਮੈਂ ARO Jalandhar West. Election ਬਹੁਤ ਸਮੂਥਲੀ ਚੱਲ ਰਿਹਾ ਇੱਥੇ।
ਸਾਡੇ ਕੋਲ ਜਲੰਧਰ ਵੈਸਟ 'ਚ ਚਾਰ ਜ਼ੋਨ ਆਪਣੇ ਜ਼ਿਲ੍ਹਾ ਪਰਿਸ਼ਦ ਦੇ ਨੇ, 19 ਆਪਣੇ ਕੋਲ ਪੰਚਾਇਤ ਸਮਿਤੀ ਦੇ ਨੇ ਤੇ ਅੱਜ ਅਸੀਂ ਬੇਸਿਕਲੀ ਪੋਲਿੰਗ ਦਾ ਫਾਈਨਲ ਪ੍ਰੋਸੈਸ 'ਚ ਆ ਗਏ ਹਾਂ, ਜਿਹਦੇ ਵਿੱਚ ਅਸੀਂ ਪਾਰਟੀਆਂ ਨੂੰ ਇਲੈਕਸ਼ਨ ਵਾਸਤੇ ਤੋਰ ਰਹੇ ਹਾਂ, ਜਿਹਦੇ ਵਿੱਚ ਸਾਡੇ ਕੋਲ 116 ਬੂਥ ਨੇ ਟੋਟਲ। 151 ਪਾਰਟੀਆਂ ਨੂੰ ਅਸੀਂ ਅੱਜ ਇੱਥੋਂ ਤੋਰ ਦਾਂਗੇ।
ਕੀ ਕੀ ਪ੍ਰਬੰਧ ਹੈਗੇ ਨੇ, ਜਿੱਦਾਂ ਉੱਥੇ ਜਿਹੜੇ ਤੁਹਾਡੇ ਵੱਲੋਂ ਮੈਂਬਰ ਜਿਹੜੇ ਤੋਰੇ ਜਾ ਰਹੇ ਨੇ ਜਾਂ ਸਮਾਨ ਦੇ ਕੇ ਜਿਹੜੇ ਜਾ ਰਹੇ, ਉਹਨਾਂ ਵਾਸਤੇ ਰਹਿਣ ਨੂੰ, ਖਾਣ ਪੀਣ ਦਾ ਕੀ ਕੀ ਪ੍ਰਬੰਧ ਹੈਗੇ ਨੇ?
ਬੇਸਿਕਲੀ ਬੇਸਿਕ ਨੈਸੈਸਿਟੀਜ਼ ਉੱਥੇ ਜਿਹੜੇ ਆਪਣੇ ਪਾਣੀ ਦਾ ਹੁੰਦਾ ਜਾਂ ਬਿਜਲੀ ਦਾ ਹੈਗਾ ਹੈ, ਉੱਥੇ ਰਹਿਣ ਵਾਸਤੇ ਜੋ ਵੀ ਅਰੇਂਜਮੈਂਟ ਬੇਸਿਕ ਹੁੰਦੇ ਨੇ, ਉਹ ਹੋ ਚੁੱਕੇ ਨੇ, ਸਾਡੇ ਵੱਲੋਂ ਵੈਰੀਫਾਈ ਵੀ ਅਸੀਂ ਕਰ ਲਏ ਨੇ ਤੇ ਬਾਕੀ ਕੋਈ ਐਕਸਟਰਾ ਕੁਝ ਸਾਨੂੰ ਮੌਕੇ ਤੇ ਪਤਾ ਲੱਗਦਾ, ਉਹ ਵੀ ਅਰੇਂਜਮੈਂਟ ਅਸੀਂ ਕਰ ਲਾਂਗੇ ਉੱਥੇ।
ਜਿਨ੍ਹਾਂ ਨੇ ਵੋਟ ਪਾਉਣ ਆਉਣੀ ਹੈ, ਉਹਨਾਂ ਵਾਸਤੇ ਕੋਈ ਖਾਸ ਪ੍ਰਬੰਧ ਕੀਤਾ ਹੋਵੇ?
ਵੋਟ ਪਾਉਣ ਵਾਸਤੇ ਬੇਸਿਕਲੀ ਟਾਈਮ ਸਾਡੇ ਕੋਲ ਇਨਫ ਹੈਗਾ, 8 ਤੋਂ 4 ਵਜੇ ਤੱਕ ਅਸੀਂ VOTING ਕਰਵਾਉਣੀ ਹੈ ਤੇ ਅਸੀਂ ਬੇਸਿਕਲੀ ਪਬਲਿਕ ਨੂੰ ਹੀ ਹਦਾਇਤ ਕਰਾਂਗੇ ਕਿ ਜੇ ਜਲਦੀ ਆ ਕੇ ਵੋਟ ਪਾ ਦੇਣਗੇ ਵੀ ਉਹ ਐਂਡ ਦੇ ਵਿੱਚ ਹੈਫਾਜ਼ਾਰਡ ਨਾ ਹੋ ਜਾਵੇ ਇਲੈਕਸ਼ਨ, ਇਸ ਕਰਕੇ ਉਹਨਾਂ ਵਾਸਤੇ ਵੀ ਓਕੇ ਹੋਏਗਾ। ਵੈਸੇ ਬੂਥ ਹੀ ਇੰਨੇ ਨੇ, ਮੈਨੂੰ ਨਹੀਂ ਲੱਗਦਾ ਕੋਈ ਇਸ਼ੂ ਹੋਏਗਾ।
ਕੋਈ ਸੈਂਸਿਟਿਵ ਬੂਥ?
ਸੈਂਸਿਟਿਵ ਬੂਥ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ ਕੁਝ ਬੂਥਾਂ ਦੀ, ਉਹਦੇ ਤੇ ਪੁਲਿਸ ਅਰੇਂਜਮੈਂਟ ਹੈਗੀ ਹੈ, ਇਹਦਾ ਕੋਈ ਇਸ਼ੂ ਨਹੀਂ ਆਏਗਾ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ।
ਜੀ।
ਤਾਂ ਬਿਲਕੁਲ ਇਸ ਵੇਲੇ APR ਵੱਲੋਂ ਜਿਹੜੇ ਮੈਂਬਰ ਸਾਹਿਬਾਨ ਹੈਗੇ ਨੇ, ਉਹ ਸਮਾਨ ਲੈ ਕੇ ਇੱਥੋਂ ਭੇਜੇ ਜਾ ਰਹੇ ਨੇ ਔਰ ਆਪਣੇ ਆਪਣੇ ਬੂਥਾਂ ਦੇ ਉੱਤੇ ਜਾ ਕੇ ਉਹ ਤੈਨਾਤੀ ਕਰਨਗੇ ਔਰ ਕੱਲ੍ਹ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਵੋਟ ਕਾਸਟ ਕਰਨੀ ਹੈ। ਲੋਕਾਂ ਨੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨਾ ਹੈ। ਤਾਂ ਤੇ 17 ਤਰੀਕ ਨੂੰ ਇਹ ਵੋਟਾਂ ਜਿਹੜੀਆਂ ਕੱਲ੍ਹ ਪੈਣ ਜਾ ਰਹੀਆਂ ਨੇ, 17 ਤਰੀਕ ਨੂੰ ਉਹਨਾਂ ਵੋਟਾਂ ਦੀ ਗਿਣਤੀ ਹੋਣੀ ਹੈ। ਤਾਂ 17 ਤਰੀਕ ਨੂੰ ਪਤਾ ਲੱਗੇਗਾ ਕਿ ਕੱਲ੍ਹ ਕਿਹੜੇ ਕਿਹੜੇ ਲੋਕਾਂ ਨੇ ਕਿਹੜੇ ਕੈਂਡੀਡੇਟਸ ਨੂੰ ਵੋਟ ਪਾਈਆਂ ਨੇ ਔਰ 17 ਤਰੀਕ ਨੂੰ ਜਿਹੜੇ ਰਿਜ਼ਲਟ ਹੈਗੇ ਨੇ, ਉਹ ਸਾਹਮਣੇ ਆ ਜਾਣੇ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, Jalandhar.